ਚਲੋ ਵੀ ਜੇ ਹੁਣ ਤੁਹਾਡੇ ਘਰਾਂ ਦੇ ਵਿੱਚ ਆ ਗਏ ਵਿਆਹ ਸ਼ਾਦੀਆਂ ਦੇ, ਤੁਸੀਂ ਕੱਢਣੀਆਂ ਟੌਰਾਂ, ਹੁਣ ਤੁਹਾਨੂੰ ਇੱਧਰ ਉੱਧਰ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਬਾਘਾ ਪੁਰਾਣਾ ਮਾਤੂ ਸ਼੍ਰੀ ਦਸਤਾਰ ਨੇ ਲੈ ਆਂਦੇ ਆ ਲਗਜ਼ਰੀ ਕੱਪੜੇ, ਸੂਟ, ਸ਼ਰਾਰੇ, ਗਰਾਰੇ, ਡਰੈਸਾਂ, ਲਹਿੰਗਿਆਂ ਦੇ ਵਿੱਚ ਇੰਨੀ ਵੈਰਾਈਟੀ ਆ ਗਈ ਆ, ਲੋਕ ਦੂਰੋਂ ਦੂਰੋਂ ਆ ਰਹੇ ਆ।
ਸੂਟ ਦੇ ਉੱਤੇ ਘੇਰੇ ਤੇ ਕਢਾਈ ਚੈੱਕ ਕਰ ਲਓ। ਰੇਟ ਬਾਜ਼ਾਰ 'ਚ ਪੰਦਰਾਂ ਸੌ, ਸੋਲਾਂ ਸੌ, ਦੋ ਹਜ਼ਾਰ ਦਾ ਦੇਣਗੇ, ਸਾਢੇ ਬਾਰਾਂ ਸੌ, ਬਾਰਾਂ ਸੌ ਪਝੱਤਰ ਰੁਪਏ ਦਾ ਦੇ ਦਾਂਗੇ ਜੀ।
ਬਾਜ਼ਾਰ 'ਚ ਜਾਓਗੇ ਪੰਤਾਲੀ ਸੌ, ਚਾਰ ਹਜ਼ਾਰ, ਕੋਈ ਪੰਤਾਲੀ ਸੌ ਨਹੀਂ, ਕੋਈ ਚਾਰ ਹਜ਼ਾਰ ਨਹੀਂ, ਬਾਰਾਂ ਸੌ ਪਝੱਤਰ ਦੇ ਵਿੱਚ ਦੇ ਦੇਣਗੇ।
ਆਹ ਦੁਪੱਟਾ ਚੈੱਕ ਕਰ ਲਓ, ਬਾਟਮ ਚੈੱਕ ਕਰ ਲਓ। ਬਾਜ਼ਾਰ ਦੇ ਵਿੱਚ ਇਹਨਾਂ ਸੂਟਾਂ ਦਾ ਪੰਜ ਪੰਜ ਹਜ਼ਾਰ ਕਹਿ ਕੇ ਮੰਗਦੇ ਆ, ਪਰ ਸਤਾਰਾਂ ਸੌ ਪੰਜਾਹ ਰੁਪਏ 'ਚ ਦੇ ਦੇਣਾ ਸੀ।
ਹੂੰ ਆਹ ਦੇਖੋ, ਬਲੈਕ ਸੂਟ ਦੇ ਉੱਤੇ ਪੂਰਾ ਚਮਕਾਰਾ, ਗੋਲਡ ਦਾ ਵਰਕ, ਕਾਰੀਗਰ ਦੀਆਂ ਕਹਿੰਦੇ ਅੱਖਾਂ ਰਹਿ ਗਈਆਂ ਅੱਖਾਂ ਕੰਮ ਕਰਦੇ ਦੀਆਂ। ਬਾਜ਼ਾਰ ਦਾ ਰੇਟ ਪੰਜ ਹਜ਼ਾਰ, ਕੋਈ ਮੰਗਦਾ ਛੇ ਹਜ਼ਾਰ, ਡੰਮੀ ਤੇ ਲੱਗ ਲੱਗ ਕੇ ਪੈਂਹਠ ਸੌ। ਮਾਤੂ ਸ਼੍ਰੀ ਦਸਤਾਰ ਤੇ ਆ ਜਾਓ, ਚੈੱਕ ਕਰਾ ਦਿਓ, ਛੇ ਹਜ਼ਾਰ ਦਾ ਸੂਟ ਸਤਾਰਾਂ ਸੌ ਪੰਜਾਹ ਚ ਦੇ ਦੇਣਾ ਤੁਹਾਨੂੰ।
ਨਿੱਕੀਆਂ ਨਿੱਕੀਆਂ ਮੋਰਨੀਆਂ ਤੇ ਮੈਂ ਕਹਿੰਦਾ ਸ਼ਾਨਦਾਰ ਸੂਟ ਭੈਣ ਨੇ ਪਾਇਆ ਹੋਊਗਾ ਵਿਆਹ ਦੇ ਵਿੱਚ, ਮੂਵੀ ਵਾਲਾ ਮਗਰ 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 ਹੋਊਗਾ।
ਦੇਖੋ ਹਰ
ਬਾਟਮ ਪ੍ਰਿੰਟਡ, ਦੁਪੱਟਾ ਪ੍ਰਿੰਟਡ, ਪਲੇਨ ਸ਼ਿਮਰ ਦੀ ਕਮੀਜ਼ ਤੇ ਨਾਲ ਹੈਂਡ ਵਰਕ ਹੋਇਆ, ਜ਼ੀਰੋ ਟਾਂਕੇ ਦਾ ਕੰਮ, ਗਲਾ ਬਣਿਆ, ਘੇਰਾ ਬਣਿਆ, ਬਾਜੂ ਬਣਿਆ।
ਹੂੰ
ਬਾਜ਼ਾਰ ਦੇ ਵਿੱਚ ਛੇ ਹਜ਼ਾਰ ਦਾ, ਸਾਡਾ ਸਤਾਈ ਸੌ ਪੰਜਾਹ ਦਾ।
ਬਾਜ਼ਾਰ 'ਚ ਪੈਂਹਠ ਸੌ ਰੁਪਈਆ ਇਹਦਾ ਰੇਟ ਆ, ਚੈੱਕ ਕਰ ਲਓ। ਡੰਮੀ ਤੇ ਲੱਗਾ ਤੁਸੀਂ ਕਿਤੇ ਨਾ ਕਿਤੇ ਦੇਖਿਆ ਹੋਣਾ। ਇੱਥੇ ਕੋਈ ਪੈਂਹਠ ਸੌ ਨਹੀਂ, ਕੋਈ ਛੇ ਹਜ਼ਾਰ ਨਹੀਂ, ਇੱਥੇ ਤੁਹਾਨੂੰ ਅਸੀਂ ਦੇਣਾ ਸਿਰਫ ਤਿੰਨ ਹਜ਼ਾਰ ਰੁਪਏ ਦਾ। ਆਹ ਤੁਸੀਂ ਚੈੱਕ ਕਰੋ ਕਿੰਨੇ ਹੈਵੀ ਪੀਸ, ਦੁਪੱਟੇ ਦੇਖੋ ਕਿੰਨੇ ਇੰਗਲਿਸ਼ ਸਟਾਈਲ ਆ, ਇਦਾਂ ਦੇ ਪੀਸ ਵੀ ਤੁਹਾਨੂੰ ਮਿਲ ਜਾਣੇ ਆ। ਆਹ ਤੁਸੀਂ ਚੈੱਕ ਕਰੋ ਵਰਕ, ਹੈਵੀ ਕੰਮ ਕੀਤਾ ਆ। ਆਹ ਤੁਸੀਂ ਚੈੱਕ ਕਰੋ ਗਲੇ ਦੇ ਉੱਤੇ ਕੰਮ, ਸਿੰਪਲ ਸੋਬਰ ਕੱਪੜਾ ਟੌਪ ਦਾ ਲੱਗਾ। ਰੇਟ ਇਹਦਾ ਹੈਗਾ ਸੱਤ ਹਜ਼ਾਰ ਬਾਜ਼ਾਰ ਦੇ ਵਿੱਚ ਇੱਕ ਸੂਟ ਦਾ, ਪਰ ਇੱਥੇ ਤੁਹਾਨੂੰ ਮਿਲਣੇ ਸੱਤ ਹਜ਼ਾਰ ਦੇ ਦੋ, ਮਤਲਬ ਸਿਰਫ ਪੈਂਤੀ ਸੌ ਦੀ ਰੇਂਜ ਦੇ ਵਿੱਚ ਆ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈ।
ਇਹ
ਹੁਣ ਤਾਂ ਲੋਕ ਚੰਡੀਗੜ੍ਹ ਤੋਂ, ਦਿੱਲੀ ਤੋਂ, ਬੰਬੇ ਤੋਂ ਬਾਘੇ ਪੁਰਾਣੇ ਆ ਰਹੇ ਆ, ਹੈਵੀ ਹੈਵੀ ਦੁਪੱਟਿਆਂ ਦੇ ਨਾਲ ਹੈਵੀ ਹੈਵੀ ਸੂਟ। ਕਿਸੇ ਨੇ ਇਹਦਾ ਪੱਚੀ ਹਜ਼ਾਰ ਮੰਗਣਾ, ਕਿਸੇ ਨੇ ਤੀਹ ਹਜ਼ਾਰ ਮੰਗਣਾ, because suit ਹੈਗੇ ਬੜਾ ਹੈਵੀ। ਇੱਥੇ ਤੁਹਾਨੂੰ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਦੇ ਵਿੱਚ ਅਸੀਂ ਦੇ ਦੇਣਾ। ਇਹਨੂੰ ਵਰਖਾਵਾਦੀ ਸੂਟ ਕਹਿੰਦੇ ਆ ਤੇ ਰੇਟ ਇਹਦਾ ਬਸ ਚੁੱਪ ਹੀ ਕਰ ਦਿਓ, ਜਦੋਂ ਦੁਕਾਨਦਾਰ ਪਹੁੰਚਦੇ ਨਾ ਸੁੰਨ ਪਸਰ ਜਾਂਦੀ ਸੁੰਨ। ਇੱਥੇ ਪੰਦਰਾਂ ਹਜ਼ਾਰ ਵਾਲੀ ਡਰੈਸ ਵੀ ਤੁਹਾਨੂੰ ਅਸੀਂ ਪੈਂਤੀ ਸੌ ਦੀ ਦੇ ਦੇਣੀ ਆ।
ਆਹ ਪ੍ਰਿੰਟਡ ਡਰੈਸ ਤੁਸੀਂ ਲੱਭਦੇ ਲੈ ਜਾਣਾ, ਤੁਹਾਨੂੰ ਬਾਜ਼ਾਰ 'ਚ ਲੁਧਿਆਣੇ, ਚੰਡੀਗੜ੍ਹ ਤੱਕ ਨਹੀਂ ਮਿਲਦੀਆਂ ਏਡੀਆਂ ਤਗੜੀਆਂ ਡਰੈਸਾਂ।
ਡੰਮੀ ਤੇ ਇਦਾਂ ਹੀ ਪਾਇਆ ਹੁੰਦਾ ਸੂਟ, ਇਦਾਂ ਹੀ ਡਰੈਸ ਪਾਈ ਹੁੰਦੀ ਆ, ਡਿਜ਼ਾਈਨ ਇਦਾਂ ਹੀ ਕੀਤੇ ਹੁੰਦੇ, ਸਾਰਾ ਚੈੱਕ ਕਰਾ ਦਿਓ। ਵੀਹ ਹਜ਼ਾਰ ਵਾਲਾ ਪੀਸ ਵੀ ਤੁਹਾਨੂੰ ਪੈਂਤੀ ਸੌ ਨੜਿਨਵੇਂ ਰੁਪਏ ਦਾ ਮਿਲ ਜਾਣਾ। ਭਲਾ ਵੀ ਜੇ ਹੁਣ ਤੁਹਾਡੇ ਘਰਾਂ ਦੇ ਵਿੱਚ ਆ ਗਏ ਵਿਆਹ ਸ਼ਾਦੀਆਂ ਦੇ, ਤੁਸੀਂ ਕੱਢਣੀਆਂ ਟੌਰਾਂ, ਹੁਣ ਤੁਹਾਨੂੰ ਇੱਧਰ ਉੱਧਰ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਬਾਘਾ ਪੁਰਾਣਾ ਮਾਤੂ ਸ਼੍ਰੀ ਦਸਤਾਰ ਨੇ ਲੈ ਆਂਦੇ ਆ ਲਗਜ਼ਰੀ ਕੱਪੜੇ, ਸੂਟ, ਸ਼ਰਾਰੇ, ਗਰਾਰੇ, ਡਰੈਸਾਂ, ਲਹਿੰਗਿਆਂ ਦੇ ਵਿੱਚ ਇੰਨੀ ਵੈਰਾਈਟੀ ਆ ਗਈ ਆ, ਲੋਕ ਦੂਰੋਂ ਦੂਰੋਂ ਆ ਰਹੇ ਆ। ਭਾਜੀ ਕਹਿੰਦੇ ਵੀ ਬਾਘੇ ਪੁਰਾਣੇ ਜਾਓ, ਇੱਕ ਲੱਖ ਵਾਲਾ ਕੱਪੜਾ ਪੈਂਤੀ ਹਜ਼ਾਰ ਚ ਲੈ ਕੇ ਆਓ। ਸੱਚ ਹੈ ਜੀ ਇਹ?
ਬਿਲਕੁਲ ਸੱਚ ਹੈ ਜੀ, ਇੱਕਦਮ ਸੱਚ ਹੈ, ਕਿਉਂਕਿ ਮਾਤੂ ਸ਼੍ਰੀ ਦਸਤਾਰ ਤੇ ਆ ਗਏ ਆ ਬੁਲਬੁਲ ਦੇ ਬੱਚੇ, ਆ ਤੋਹਫੇ ਆ ਗਏ ਆ ਜੀ ਪਿਓਰ ਦੇ ਦੁਪੱਟਿਆਂ ਵਾਲੇ ਸੂਟ। ਆ ਚੈੱਕ ਕਰੋ ਜੀ, ਸ਼ਿਮਰ ਸਿਲਕ ਤੇ ਦਿਖਾ ਰਹੇ ਆ ਸੂਟ। ਸੂਟ ਦੇ ਉੱਤੇ ਘੇਰੇ ਤੇ ਕਢਾਈ ਚੈੱਕ ਕਰ ਲਓ। ਰੇਟ ਬਾਜ਼ਾਰ 'ਚ ਪੰਦਰਾਂ ਸੌ, ਸੋਲਾਂ ਸੌ, ਦੋ ਹਜ਼ਾਰ ਦਾ ਦੇਣਗੇ, ਸਾਢੇ ਬਾਰਾਂ ਸੌ, ਬਾਰਾਂ ਸੌ ਪਝੱਤਰ ਰੁਪਏ ਦਾ ਦੇ ਦਾਂਗੇ ਜੀ।
ਆ ਵੀ ਚੈੱਕ ਕਰੋ, ਰੰਗ ਚੈੱਕ ਕਰੋ ਕਿੰਨਾ ਇੰਗਲਿਸ਼ ਹੈਗਾ, ਉਹਦੇ ਉੱਤੇ ਡਿਜ਼ਾਈਨ ਚੈੱਕ ਕਰੋ ਤੇ ਇੱਧਰ ਆ ਕੇ ਅੰਕਲ ਓਮ ਨੂੰ ਵੀ ਚੈੱਕ ਕਰ ਲਓ। ਅੰਕਲ ਓਮ ਨੇ ਤੁਹਾਡੇ ਫਾਇਦੇ ਕਰਤੇ ਆ। ਬਾਜ਼ਾਰ 'ਚ ਜਾਓਗੇ ਪੰਤਾਲੀ ਸੌ, ਚਾਰ ਹਜ਼ਾਰ, ਆਹ ਚੈੱਕ ਕਰ ਲਓ, ਕੋਈ ਪੰਤਾਲੀ ਸੌ ਨਹੀਂ, ਕੋਈ ਚਾਰ ਹਜ਼ਾਰ ਨਹੀਂ, ਬਾਰਾਂ ਸੌ ਪਝੱਤਰ ਦੇ ਵਿੱਚ ਦੇ ਦਾਂਗੇ ਸੂਟ ਤੁਹਾਨੂੰ ਬਾਰਾਂ ਸੌ।
ਡਿਜ਼ਾਈਨ ਭਾਜੀ ਇੱਕ ਤੋਂ ਇੱਕ ਹੈ। ਚੈੱਕ ਕਰੋ ਜੀ ਦੁਪੱਟੇ ਦੇ ਆਹ ਬੂਟੀਆਂ ਲਾਤੀਆਂ ਕਾਰੀਗਰਾਂ ਨੇ, ਮਿਹਨਤਾਂ ਕਰਤੀਆਂ ਦੱਬ ਕੇ। ਆਹ ਹੈਂਡ ਵਰਕ ਚੈੱਕ ਕਰ ਲਓ, ਕਢਾਈ ਚੈੱਕ ਕਰ ਲਓ। ਮੈਂ ਕਹਿੰਦਾ ਡੁਪਲੀਕੇਟ ਡੁਪਲੀਕੇਟ ਬਹੁਤ ਹੁੰਦੇ ਆ, ਪਰ ਕਹਿੰਦੇ ਓਰੀਜਨਲ ਓਰੀਜਨਲ ਹੀ ਹੁੰਦਾ।
ਦੇਖੋ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਤੁਹਾਡੀਆਂ ਲੁੱਟਾਂ ਹੁੰਦੀਆਂ, ਪੈਸੇ ਅਸਲੀ ਤੇ ਕੱਪੜਾ ਨਕਲੀ ਦਿੱਤਾ ਜਾਂਦਾ, ਉਹ ਸਾਰੇ ਹੀ ਭੇਤ ਖਤਮ ਕਰਤੇ ਆ। ਆਹ ਵੀ ਤੁਸੀਂ ਚੈੱਕ ਕਰ ਲਓ, ਸ਼ਗਨ ਵਾਲੇ ਸੂਟ ਤੁਹਾਡੀ ਮੁੰਡੇ ਦੀ ਮਾਤਾ ਨੇ ਪਾਉਣਾ, ਵਿਆਹ ਵਾਲੀ ਕੁੜੀ ਦੀ ਮਾਤਾ ਨੇ ਪਾਉਣਾ, ਤੇ ਉਹਨਾਂ ਦੇ ਲਈ ਇਹ ਚੀਜ਼ਾਂ ਤੁਹਾਨੂੰ ਦੇਤੀਆਂ, ਕੋਈ ਬਾਰਾਂ ਸੌ, ਕੋਈ ਪੰਦਰਾਂ ਸੌ, ਕੋਈ ਅਠਾਰਾਂ ਸੌ ਦੇ ਵਿੱਚ। ਆਹ ਦੇਖੋ ਡਬਲ ਸ਼ੇਡ ਸੂਟ ਹੈਗਾ, ਆਹ ਤੁਸੀਂ ਵਰਕ ਚੈੱਕ ਕਰ ਲਓ, ਇਹਦਾ ਰੇਟ ਵੀ ਤੁਹਾਨੂੰ ਦੱਸਦੇ ਆ। ਕਟ ਵਰਕ ਦਾ ਦੁਪੱਟਾ ਬਾਈ ਜੀ, ਬੜੀ ਲਗਜ਼ਰੀ ਫੀਲ ਆ।
ਮੈਂ ਕਹਿੰਦਾ ਭਾਜੀ ਥ੍ਰੀ ਡੀ ਸੂਟ ਕਹਿੰਦੇ ਇਹਨੂੰ। ਆਹ ਦੁਪੱਟਾ ਚੈੱਕ ਕਰ ਲਓ, ਬਾਟਮ ਚੈੱਕ ਕਰ ਲਓ। ਬਾਜ਼ਾਰ ਦੇ ਵਿੱਚ ਇਹਨਾਂ ਸੂਟਾਂ ਦਾ ਪੰਜ ਪੰਜ ਹਜ਼ਾਰ ਕਹਿ ਕੇ ਮੰਗਦੇ ਆ, ਪਰ ਸਤਾਰਾਂ ਸੌ ਪੰਜਾਹ ਰੁਪਏ 'ਚ ਦੇ ਦੇਣਾ ਸੀ।
ਹੂੰ ਆਹ ਦੇਖੋ ਗਲੇ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਆ। ਇੱਥੇ ਲੋਕ ਪੂਰੇ ਪੰਜਾਬ ਤੋਂ ਤਾਂ ਆਉਂਦੇ ਹੀ ਆ, ਹਰਿਆਣਾ, ਰਾਜਸਥਾਨ, ਯੂਪੀ, ਦਿੱਲੀ ਤੋਂ ਵੀ ਲੋਕ ਆ ਰਹੇ ਆ ਕਰਕੇ ਇੱਥੇ ਡਿਜ਼ਾਈਨ ਮਿਲਦੇ ਆ, ਵੱਧ ਫਾਇਦੇ ਹੁੰਦੇ ਆ, ਜ਼ਿਆਦੇ ਪੈਸੇ ਲੱਗਦੇ ਆ ਘੱਟ। ਬਾਘੇ ਪੁਰਾਣੇ Matushree Dastar ਤੇ ਅੰਕਲ ਓਮ ਦਾ ਸਟੋਰ ਆ। ਆਹ ਵੀ ਚੈੱਕ ਕਰ ਲਓ, ਤੁਹਾਡੀ ਜਿੱਦਾਂ ਦੀ ਚੁਆਇਸ ਆ, ਜੋ ਤੁਹਾਡੇ ਮਨ ਦੇ ਵਿੱਚ ਚੱਲਦਾ, ਜੋ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦਾ, ਸਾਰੀਆਂ ਆਈਟਮਾਂ ਇੱਥੇ ਤੁਹਾਨੂੰ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਮਿਲਦੇ ਆ।
ਆਹ ਚੈੱਕ ਕਰੋ ਜੀ ਭਾਜੀ, ਰਾਜਸਥਾਨ ਦੇ ਮੋਰ ਆ ਗਏ, ਰਾਜਸਥਾਨ ਦੇ ਮੋਰ ਪਹਿਲਾਂ ਪਾਉਂਦੇ ਆ। ਦੁਪੱਟਿਆਂ ਤੇ ਨਿੱਕੀਆਂ ਨਿੱਕੀਆਂ ਮੋਰਨੀਆਂ, ਤੇ ਮੈਂ ਕਹਿੰਦਾ ਸ਼ਾਨਦਾਰ ਸੂਟ ਭੈਣ ਨੇ ਪਾਇਆ ਹੋਊਗਾ ਵਿਆਹ ਦੇ ਵਿੱਚ, ਮੂਵੀ ਵਾਲਾ ਮਗਰ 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 ਹੋਊਗਾ।
ਦੇਖੋ ਹਰ ਕਿਸੇ ਕੁੜੀ ਦਾ, ਹਰ ਇੱਕ ਲੇਡੀ ਦਾ ਪਸੰਦੀਦਾ ਰੰਗ ਹੁੰਦਾ ਬਲੈਕ, ਵੀ ਅਸੀਂ ਕਾਲੇ ਰੰਗ ਦਾ ਸੂਟ ਦਾ ਇੱਕ ਲੈਣਾ ਹੀ ਲੈਣਾ ਆ। ਆਹ ਦੇਖੋ ਬਲੈਕ ਸੂਟ ਦੇ ਉੱਤੇ ਪੂਰਾ ਚਮਕਾਰਾ, ਗੋਲਡ ਦਾ ਵਰਕ, ਕਾਰੀਗਰ ਦੀਆਂ ਕਹਿੰਦੇ ਅੱਖਾਂ ਰਹਿ ਗਈਆਂ, ਅੱਖਾਂ ਕੰਮ ਕਰਦੇ ਦੀਆਂ। ਬਾਜ਼ਾਰ ਦਾ ਰੇਟ ਪੰਜ ਹਜ਼ਾਰ, ਕੋਈ ਮੰਗਦਾ ਛੇ ਹਜ਼ਾਰ, ਡੰਮੀ ਤੇ ਲੱਗ ਲੱਗ ਕੇ ਪੈਂਹਠ ਸੌ। Matushree Dastar ਤੇ ਆ ਜਾਓ, ਚੈੱਕ ਕਰਾ ਦਿਓ, ਛੇ ਹਜ਼ਾਰ ਦਾ ਸੂਟ ਸਤਾਰਾਂ ਸੌ ਪੰਜਾਹ ਚ ਦੇ ਦੇਣਾ ਤੁਹਾਨੂੰ ਆਪਾਂ।
ਭਾਜੀ ਰੇਟ ਉੱਤੇ ਲੈ ਕੇ ਲਾਏ ਆ। ਆਹ ਚੱਕੋ ਜੀ ਅੰਬੀ ਵਾਲਾ ਸੂਟ, ਫਰਖਾਬਾਦੀ ਸੂਟ, ਜਿਹੜਾ ਕਹਿ ਕਹਿ ਕੇ ਪੰਜ ਪੰਜ ਛੇ ਛੇ ਹਜ਼ਾਰ ਦੁਕਾਨਦਾਰ ਲੈ ਲੈਂਦੇ ਆ, ਲੁੱਟ ਲੈਂਦੇ ਆ, ਪਰ ਮਾਤੂ ਸ਼੍ਰੀ ਅੰਕਲ ਓਮ ਨੇ ਇੱਕੋ ਹੀ ਰੱਟ ਬੰਨ ਲਈ ਆ, ਸਤਾਰਾਂ ਸੌ ਪੰਜਾਹ, ਸਤਾਰਾਂ ਸੌ ਪੰਜਾਹ, ਸਤਾਰਾਂ ਸੌ ਪੰਜਾਹ।
ਦੇਖੋ ਜਿਨ੍ਹਾਂ ਦੇ ਘਰ ਵਿਆਹ ਹੁੰਦਾ ਕਹਿੰਦੇ ਗਰੁੱਪ ਬਣਾ ਕੇ ਆਉਂਦੇ ਆ, ਭੂਆ ਵੀ ਆਉਂਦੀ ਆ, ਮਾਸੀ ਵੀ ਆਉਂਦੀ ਆ, ਤਾਈ ਵੀ ਆਉਂਦੀ ਤੇ ਚਾਚੀ ਵੀ ਆਉਂਦੀ ਆ। ਕੋਈ ਕਹਿੰਦਾ ਭੈਣ ਆ ਤੇਰਾ, ਕੋਈ ਕਹਿੰਦਾ ਭੈਣ ਤੇਰਾ, ਮਤਲਬ ਸਾਰਿਆਂ ਦੇ ਲਈ ਬਹੁਤ ਸੋਹਣੀ ਸੋਹਣੀ ਡਿਜ਼ਾਈਨਿੰਗ ਆ ਗਈ ਆ। ਕਈ ਕੁੜੀਆਂ ਕਹਿੰਦੀਆਂ ਸਾਨੂੰ ਹਨਾ ਬੁਟੀਕ ਪੀਸ ਚਾਹੀਦੇ ਆ, ਵੀ ਸਾਡੇ ਸੂਟ ਐਦਾਂ ਦਾ ਦਿਖਾਓ ਕਿਸੇ ਨੇ ਪਾਇਆ ਨਾ ਹੋਵੇ, ਬਾਜ਼ਾਰ ਦੇ ਵਿੱਚ ਦੇਖਿਆ ਨਾ ਹੋਵੇ। ਤਾਂ ਭਾਈ ਸਾਹਿਬ, ਜੇ ਤੁਸੀਂ ਇਦਾਂ ਦੀਆਂ ਸ਼ਰਤਾਂ ਰੱਖਣੀਆਂ ਨਾ, ਤੇ ਸ਼ਰਤਾਂ ਪੂਰੀਆਂ ਵੀ ਤੁਹਾਡੀਆਂ ਮਾਤੂ ਸ਼੍ਰੀ ਦਸਤਾਰ ਨੇ ਕਰਨੀਆਂ। ਆਹ ਤੁਸੀਂ ਚੈੱਕ ਕਰੋ, ਵਰਕ ਹੈਵੀ ਕੰਮ ਕੀਤਾ ਆ। ਆਹ ਵੀ ਚੈੱਕ ਕਰੋ, ਆਹ ਤੁਸੀਂ ਚੈੱਕ ਕਰੋ ਗਲੇ ਦੇ ਉੱਤੇ ਕੰਮ, ਸਿੰਪਲ ਸੋਬਰ ਕੱਪੜਾ ਟੌਪ ਦਾ ਲੱਗਾ। ਰੇਟ ਇਹਦਾ ਹੈਗਾ ਸੱਤ ਹਜ਼ਾਰ ਬਾਜ਼ਾਰ ਦੇ ਵਿੱਚ ਇੱਕ ਸੂਟ ਦਾ, ਪਰ ਇੱਥੇ ਤੁਹਾਨੂੰ ਮਿਲਣੇ ਸੱਤ ਹਜ਼ਾਰ ਦੇ ਦੋ, ਮਤਲਬ ਸਿਰਫ ਪੈਂਤੀ ਸੌ ਦੀ ਰੇਂਜ ਦੇ ਵਿੱਚ ਆ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈ।
ਸਿੰਗਲ ਰੰਗ ਆ, ਸਿੰਗਲ ਡਿਜ਼ਾਈਨ ਆ, ਵਰਕ ਹੈਂਡ ਵਰਕ ਚੈੱਕ ਕਰ ਲਓ, ਪ੍ਰਿੰਟਡ ਚੈੱਕ ਕਰ ਲਓ, ਬਾਟਮ ਪਲੇਨ ਤੇ ਦੁਪੱਟਾ ਵੀ ਬਹੁਤ ਸ਼ਾਨਦਾਰ ਆ।
ਦੇਖੋ, ਸਾਡੇ ਕੋਲ ਕਰੇਬ ਦੇ ਸੂਟ ਹੈਗੇ ਆ, ਔਰਗੈਂਜ਼ਾ ਦੇ ਹੈਗੇ। ਇਸ ਵੇਲੇ ਸ਼ਿਮਰ ਦਾ ਕੱਪੜਾ ਬੜਾ ਚੱਲਦਾ, ਕੁੜੀਆਂ ਕਹਿੰਦੀਆਂ ਸ਼ਿਮਰ ਦਾ ਸੂਟ ਪਾਉਣਾ। ਆਹ ਦੇਖੋ, ਸ਼ਿਮਰ ਦੇ ਸੂਟ ਦੇ ਉੱਤੇ ਵੀ ਕਢਾਈ ਕੱਢੀ ਆ। ਰੰਗ ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣੇ ਆ। ਬੜਾ ਰਾਇਲ ਸਟਾਈਲ ਤੇ ਕੰਮ ਕੀਤਾ ਆ। ਆ ਬਾਹਾਂ ਦੇ ਉੱਤੇ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ। ਦੁਪੱਟਾ ਨਾਲ ਦੇਣਾ ਤੁਹਾਨੂੰ ਪੂਰਾ ਟੌਪ ਦਾ। ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਮਿੱਟੀ ਦੇ ਭਾਅ ਹਨਾ। ਜਿਹੜਾ ਪੀਸ ਖੋਲਦਾ ਉਹੀ ਤੁਹਾਨੂੰ ਪਸੰਦ ਆਈ ਜਾਣਾ। ਇਸ ਲਈ ਆ ਜਾਓ, ਵੱਡੇ ਫਾਇਦੇ ਆ। ਇਕੱਲੇ ਵੀਡੀਓ ਵੀਡੀਓ ਦੇਖਦੇ ਨਾ ਰਹਿ ਜਾ ਕਰੋ ਘਰ ਦੇ ਵਿੱਚ, ਚਾਅ ਪੂਰਾ ਵੀਡੀਓ 'ਚ ਨਾ ਕਰਿਆ ਕਰੋ। Matushree Dastar ਬਾਘੇ ਪੁਰਾਣੇ ਆ ਜਾਓ, ਚੀਜ਼ਾਂ ਚੈੱਕ ਕਰੋ।
ਬਾਟਮ ਪ੍ਰਿੰਟਡ, ਦੁਪੱਟਾ ਪ੍ਰਿੰਟਡ, ਪਲੇਨ ਸ਼ਿਮਰ ਦੀ ਕਮੀਜ਼ ਤੇ ਨਾਲ ਹੈਂਡ ਵਰਕ ਹੋਇਆ, ਜ਼ੀਰੋ ਟਾਂਕੇ ਦਾ ਕੰਮ, ਗਲਾ ਬਣਿਆ, ਘੇਰਾ ਬਣਿਆ, ਬਾਜੂ ਬਣਿਆ।
ਹੂੰ
ਬਾਜ਼ਾਰ ਦੇ ਵਿੱਚ ਛੇ ਹਜ਼ਾਰ ਦਾ, ਸਾਡਾ ਸਤਾਈ ਸੌ ਪੰਜਾਹ ਦਾ।
ਬਾਜ਼ਾਰ 'ਚ ਪੈਂਹਠ ਸੌ ਰੁਪਈਆ ਇਹਦਾ ਰੇਟ ਆ, ਚੈੱਕ ਕਰ ਲਓ। ਡੰਮੀ ਤੇ ਲੱਗਾ ਤੁਸੀਂ ਕਿਤੇ ਨਾ ਕਿਤੇ ਦੇਖਿਆ ਹੋਣਾ। ਇੱਥੇ ਕੋਈ ਪੈਂਹਠ ਸੌ ਨਹੀਂ, ਕੋਈ ਛੇ ਹਜ਼ਾਰ ਨਹੀਂ, ਇੱਥੇ ਤੁਹਾਨੂੰ ਅਸੀਂ ਦੇਣਾ ਸਿਰਫ ਤਿੰਨ ਹਜ਼ਾਰ ਰੁਪਏ ਦਾ ਸੂਟ ਹੈਗਾ। ਦੋ ਹਜ਼ਾਰ ਦਾ ਤੁਸੀਂ ਪੰਜ ਹਜ਼ਾਰ ਲੈ ਲਈਏ, ਇੱਥੇ ਧੋਖਾ ਧੜੀ ਨਹੀਂ ਹੋਣੀ। ਇੱਥੇ ਜੋ ਰੇਟ ਲਿਖਿਆ ਉਹੀ ਦੇਣਾ। ਕੰਟਰਾਸਟ ਦੇ ਵਿੱਚ ਚੈੱਕ ਕਰੋ, ਆਹ ਦੇਖੋ ਕਿੰਨਾ ਸੋਹਣਾ ਕੰਟਰਾਸਟ ਕੀਤਾ ਆ। ਆਹ ਤੁਸੀਂ ਹੁਣ ਡਿਜ਼ਾਈਨ ਚੈੱਕ ਕਰ ਲਓ ਹਨਾ, ਤੁਹਾਡੇ ਮੂੰਹੋਂ ਆਟੋਮੈਟਿਕ ਵਾਹ ਵਾਹ ਨਿਕਲਣੀ ਆ ਜਦੋਂ ਤੁਸੀਂ ਇੱਥੇ ਆ ਕੇ ਸਾਡੇ ਡਿਜ਼ਾਈਨ ਚੈੱਕ ਕਰਨੇ ਆ। ਆਹ ਵੀ ਬਹੁਤ ਸੋਹਣਾ ਸੋਬਰ ਪੀਸ ਹੈਗਾ, ਉੱਨੀ ਕੁ ਰੇਂਜ ਦੇ ਵਿੱਚ ਇਹ ਹੈਗਾ ਆ।
ਇਹੋ ਜੀ ਵੈਰਾਈਟੀ, ਇਹੋ ਜਿਹਾ ਹੈਂਡ ਵਰਕ ਮੈਂ ਕਹਿੰਦਾ ਪੰਜਾਬ ਦੀ ਕਿਸੇ ਵੀ ਦੁਕਾਨ ਤੇ ਲੈ ਆਓ। ਤੇ ਗੱਲ ਕੰਨ ਖੋਲ ਕੇ ਸੁਣ ਲਓ, Matushree Dastar ਤੇ ਅੰਕਲ ਓਮ ਬਾਘੇ ਪੁਰਾਣੇ ਜਿੱਡੇ ਫਾਇਦੇ ਅਸੀਂ ਕਰ ਦਿੰਨੇ ਆ, ਜਿੱਡੇ ਤੁਹਾਡੇ ਫਾਇਦੇ ਬਾਜ਼ਾਰਾਂ ਦੇ ਵਿੱਚ ਨਹੀਂ ਹੁੰਦੇ, ਅੱਜ Matushree Dastar ਅੰਕਲ ਓਮ ਦੀ ਦੁਕਾਨ ਤੇ ਆ ਜਾਓ, ਤੁਹਾਡੇ ਬਹੁਤ ਵੱਡੇ ਫਾਇਦੇ ਹੋਣੇ ਆ।
ਪੂਰੇ ਪਾਸੇ ਇਸ ਵੇਲੇ ਔਰਗੈਂਜ਼ਾ ਔਰਗੈਂਜ਼ਾ ਤੇ ਔਰਗੈਂਜ਼ਾ ਹੀ ਹੋਈ ਪਈ ਆ। ਸਾਡੇ ਕੋਲ ਤਾਂ ਸੂਈ ਤੋਂ ਲੈ ਕੇ ਜਹਾਜ਼ ਤੱਕ ਕੱਪੜਾ ਜਿਹੜਾ ਤੁਹਾਨੂੰ ਮਿਲ ਜੂਗਾ। ਆਹ ਵੀ ਦੇਖੋ ਡਿਜ਼ਾਈਨਰ ਪੀਸ, ਆਹ ਤੁਸੀਂ ਚੈੱਕ ਕਰੋ ਕਿੰਨੇ ਹੈਵੀ ਪੀਸ, ਦੁਪੱਟੇ ਦੇਖੋ ਕਿੰਨੇ ਇੰਗਲਿਸ਼ ਸਟਾਈਲ ਆ। ਇਦਾਂ ਦੇ ਪੀਸ ਵੀ ਤੁਹਾਨੂੰ ਮਿਲ ਜਾਣੇ ਆ। ਰਾਣੀਆਂ ਮਹਾਰਾਣੀਆਂ ਵਾਲੇ ਸਟਾਈਲ, ਜਿਹੜੀਆਂ ਐਨ ਆਰ ਆਈ ਕੁੜੀਆਂ, ਜਿਹੜਾ ਰਾਇਲ ਸਟਾਈਲ ਕੁੜੀਆਂ ਜਿਹੜੀਆਂ ਕਹਿੰਦੀਆਂ ਵੀ ਸਾਡੇ ਨੱਕ ਤੇ ਮੱਖੀ ਨਹੀਂ ਪੈਂਦੀ, ਸਾਨੂੰ ਪਸੰਦ ਨਹੀਂ ਹੁੰਦਾ, ਸਾਨੂੰ ਤਾਂ ਚੰਡੀਗੜ੍ਹ ਜਾਣਾ ਪੈਂਦਾ ਜਾਂ ਦਿੱਲੀ ਜਾਣਾ ਪੈਂਦਾ। ਭਾਈ ਸਾਹਿਬ, ਹੁਣ ਤੁਹਾਨੂੰ ਜਾਣ ਦੀ ਲੋੜ ਹੀ ਨਹੀਂ ਕਿਸੇ ਪਾਸੇ। ਹੁਣ ਤਾਂ ਲੋਕ ਚੰਡੀਗੜ੍ਹ ਤੋਂ, ਦਿੱਲੀ ਤੋਂ, ਬੰਬੇ ਤੋਂ ਬਾਘੇ ਪੁਰਾਣੇ ਆ ਰਹੇ ਆ, ਹੈਵੀ ਹੈਵੀ ਦੁਪੱਟਿਆਂ ਦੇ ਨਾਲ ਹੈਵੀ ਹੈਵੀ ਸੂਟ। ਇਹ ਬਾਜ਼ਾਰ 'ਚ ਕੋਈ ਪੱਚੀ ਹਜ਼ਾਰ ਮੰਗਦਾ, ਕੋਈ ਛੱਬੀ ਹਜ਼ਾਰ ਮੰਗਦਾ, ਇੱਥੇ ਤੁਹਾਨੂੰ ਸੂਟ ਅਸੀਂ ਦੇ ਦੇਣਾ ਕੋਈ ਅੱਠ ਹਜ਼ਾਰ ਦਾ, ਕੋਈ ਨੌ ਹਜ਼ਾਰ ਦਾ, ਕੋਈ ਬਾਰਾਂ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ। ਇੰਨੀ ਰੇਂਜ ਦੇ ਵਿੱਚ ਅੱਧੇ ਅੱਧੇ ਤੁਹਾਡੇ ਫਾਇਦੇ, ਮਤਲਬ ਇੱਕ ਇੱਕ ਸੂਟ ਪਿੱਛੇ ਦਸ ਦਸ ਹਜ਼ਾਰ ਰੁਪਇਆ ਬਚੀ ਜਾਂਦਾ ਤੁਹਾਡਾ। ਆਹ ਚੈੱਕ ਕਰੋ ਤੁਸੀਂ, ਰੈੱਡ ਸੂਟ ਲਹਿੰਗੇ ਨਾਲੋਂ ਭਾਰਾ ਕੰਮ ਕੀਤਾ ਆ। ਤੁਸੀਂ ਇਹਦੀ ਫੋਟੋ ਖਿੱਚੋ, ਇਹਦੀ ਵੀਡੀਓ ਬਣਾਓ। ਦੁਕਾਨਦਾਰ ਕਹਿੰਦੇ ਲਿਖ ਕੇ ਲਾਇਆ ਹੁੰਦਾ ਫੋਟੋ ਖਿੱਚਣਾ ਮਨਾ ਆ। Matushree Dastar ਕਹਿੰਦਾ ਫੋਟੋ ਵੀ ਖਿੱਚ ਲਓ, ਵੀਡੀਓ ਵੀ ਬਣਾ ਲਓ ਤੇ ਇਹਦਾ ਰੇਟ ਪਤਾ ਕਰ ਲਿਓ। ਕਿਸੇ ਨੇ ਇਹਦਾ ਪੱਚੀ ਹਜ਼ਾਰ ਮੰਗਣਾ, ਕਿਸੇ ਨੇ ਤੀਹ ਹਜ਼ਾਰ ਮੰਗਣਾ, because suit ਹੈਗੇ ਬੜਾ ਹੈਵੀ। ਇੱਥੇ ਤੁਹਾਨੂੰ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਦੇ ਵਿੱਚ ਅਸੀਂ ਦੇ ਦੇਣਾ। ਤੁਹਾਡੀ ਪਸੰਦ ਤੁਹਾਡੇ ਅਨੁਸਾਰ ਸਾਰੀਆਂ ਚੀਜ਼ਾਂ ਇੱਥੇ ਹੈਗੀਆਂ ਆ।
ਇਹ ਵੈਡਿੰਗ ਸੂਟ ਹੈ ਜੀ, ਇਹ ਐਨ ਆਰ ਆਈ ਸੂਟ ਕਹਿੰਦੇ ਇਹਨੂੰ। ਇਹ ਦੇਖੋ ਮਹਿਰੂਨ ਸੂਟ, ਮੈਂ ਕਹਿੰਦਾ ਚੂੜੇ ਵਾਲੀ ਦੇ ਜਦੋਂ ਪਾਇਆ ਹੋਇਆ ਬਹੁਤ ਸੋਹਣਾ ਫੱਬਣਾ, ਕਿਉਂਕਿ ਡਿਜ਼ਾਈਨਿੰਗ ਵੱਖਰੀ, ਕੁਆਲਿਟੀ ਵੱਖਰੀ ਤੇ ਰੇਟ ਬਾਜ਼ਾਰ ਨਾਲੋਂ ਅੱਧੇ।
ਇੱਕ ਆ ਵੀ ਤੁਸੀਂ ਚੈੱਕ ਕਰ ਲਓ, ਤੁਸੀਂ ਚੈੱਕ ਕਰੀ ਜਾਓ ਸਾਰੀਆਂ ਚੀਜ਼ਾਂ ਆ। ਇੱਕ ਵੀਡੀਓ ਦੇ ਵਿੱਚ ਅਸੀਂ ਬਹੁਤ ਕੁਝ ਤਾਂ ਨਹੀਂ ਦਿਖਾ ਸਕਦੇ, ਪਰ ਤੁਹਾਨੂੰ ਸੈਂਪਲ ਦਿਖਾਈ ਜਾਂਦੇ, ਟ੍ਰੇਲਰ ਦਿਖਾਈ ਜਾਂਦੇ। ਦੇਖੋ ਦੁਪੱਟੇ ਤੁਸੀਂ ਚੈੱਕ ਕਰੋ, ਬੁਲਬੁਲ ਦੇ ਬੱਚਿਆਂ ਵਰਗੇ ਦੁਪੱਟੇ ਤੁਹਾਨੂੰ ਦੇ ਰਹੇ ਆ, ਰੇਟ ਮਿੱਟੀ ਦੇ ਭਾਅ ਦੇ ਰਹੇ ਆ। ਛੇਤੀ ਆ ਜਾਓ, ਟਾਈਮ ਵੇਸਟ ਨਾ ਕਰੋ। ਬਾਘੇ ਪੁਰਾਣੇ ਆਹ ਦੇਖੋ, ਇਹਨੂੰ ਵਰਖਾਵਾਦੀ ਸੂਟ ਕਹਿੰਦੇ ਆ ਤੇ ਰੇਟ ਇਹਦਾ ਬਸ ਚੁੱਪ ਹੀ ਕਰ ਦਿਓ। ਜਦੋਂ ਦੁਕਾਨਦਾਰ ਪੁੱਛਦੇ ਨਾ ਸੁੰਨ ਪਸਰ ਜਾਂਦੀ ਸੁੰਨ, ਪਰ ਸਾਡੇ ਕੋਲ ਆ ਜਾਓ, ਫਾਇਦੇ ਆ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਹੈਗੇ ਆ। ਸੋ ਲਓ ਜੀ, ਸੂਟਾਂ ਦੇ ਨਾਲ ਨਾਲ ਡਰੈਸਾਂ ਦੇ ਵਿੱਚ ਵੈਰਾਈਟੀ ਦੇਖ ਲਓ। ਕੋਈ ਅਸੀਂ ਬੰਬੇ ਤੋਂ ਲੈ ਕੇ ਆਏ ਆ, ਕੋਈ ਦਿੱਲੀ ਤੋਂ ਲੈ ਕੇ ਆਏ ਆ, ਕੋਈ ਪੂਨੇ ਤੋਂ ਲੈ ਕੇ ਆਏ ਆ, ਕੋਈ ਅਹਿਮਦਾਬਾਦ ਤੋਂ ਲੈ ਕੇ ਆਏ ਆ। ਇਹ ਚੀਜ਼ਾਂ ਤੁਹਾਨੂੰ ਅਸੀਂ ਤੁਹਾਡੇ ਆਪਣੇ ਸ਼ਹਿਰ ਹੀ ਦੇ ਦੇਣੀਆਂ। ਜਿਹੜੀਆਂ ਐਨ ਆਰ ਆਈ ਕੁੜੀਆਂ ਨਾ, ਉਹ ਕਹਿੰਦੀਆਂ ਜਦੋਂ ਅਸੀਂ ਪੰਜਾਬ ਜਾਣਾ, ਅਸੀਂ ਇੱਕ ਦਿਨ ਬਾਘੇ ਪੁਰਾਣੇ Matushree Dastar ਦੇ ਸਟੋਰ ਤੇ ਜ਼ਰੂਰ ਜਾਣਾ। ਆ ਰੇਟ ਚੈੱਕ ਕਰ ਲਓ, ਬਾਜ਼ਾਰ ਦੇ ਵਿੱਚ ਰੈਂਟ ਇਹਦਾ ਪੰਜ ਪੰਜ ਹਜ਼ਾਰ ਲੈਂਦੇ ਆ। ਜੇ ਤੁਸੀਂ ਖਰੀਦਣ ਜਾਣੀ ਆ ਤਾਂ ਇਹਦਾ ਰੇਟ ਹੈਗਾ ਪੰਦਰਾਂ ਹਜ਼ਾਰ ਰੁਪਈਆ। ਵੱਡਾ ਫਾਇਦਾ ਪਤਾ ਕੀ ਆ, ਇੱਥੇ ਪੰਦਰਾਂ ਹਜ਼ਾਰ ਵਾਲੀ ਡਰੈਸ ਵੀ ਤੁਹਾਨੂੰ ਅਸੀਂ ਪੈਂਤੀ ਸੌ ਦੀ ਦੇ ਦੇਣੀ ਆ। ਪੈਂਤੀ ਸੌ ਰੁਪਈਆ ਚੈਲੰਜ ਦੇ ਨਾਲ ਕਹਿੰਦਾ ਜੇ ਤੁਹਾਨੂੰ ਕੋਈ ਦੇ ਦੇਵੇ। ਆ ਵੀ ਤੁਸੀਂ ਰੰਗ ਚੈੱਕ ਕਰ ਲਓ, ਫਲੇਅਰ ਚੈੱਕ ਕਰੋ, ਫਰੰਟ ਚੈੱਕ ਕਰੋ, ਬੈਕ ਚੈੱਕ ਕਰੋ, ਮਿਰਰ ਦਾ ਕੰਮ, ਕੌਡੀਆਂ ਦੇ ਭਾਅ ਰੇਟ। ਆ ਵੀ ਦੇਖੋ ਭਾਜੀ, ਮੈਂ ਤਾਂ ਇਸ ਚੀਜ਼ ਨੂੰ ਦੇਖ ਕੇ ਬੜਾ ਹੈਰਾਨ ਆ ਵੀ ਹਰ ਇੱਕ ਤਰ੍ਹਾਂ ਦੀ ਚੀਜ਼।
ਡਿਜ਼ਾਈਨਿੰਗ ਭਾਜੀ ਮੈਂ ਕਹਿੰਦਾ ਵੱਖਰੀ, ਵੱਡੇ ਵੱਡੇ ਐਕਟਰਨੀਆਂ ਨੇ, ਮਾਡਲਾਂ ਨੇ ਇਹ ਚੀਜ਼ਾਂ ਪਾਈ ਹੁੰਦੀਆਂ, ਹੁਣ ਤੁਹਾਨੂੰ ਬਾਘੇ ਪੁਰਾਣੇ ਦੇ ਵਿੱਚ ਮਿਲਣੀਆਂ। ਮੈਂ ਕਹਿੰਦਾ ਚੁਣਿੰਦਾ ਡਿਜ਼ਾਈਨ ਆ, ਪ੍ਰਿੰਟ ਦੇ ਉੱਤੇ ਚੈੱਕ ਕਰੋ। ਆਹ ਪ੍ਰਿੰਟਡ ਡਰੈਸ ਤੁਸੀਂ ਲੱਭਦੇ ਲੈ ਜਾਣਾ, ਤੁਹਾਨੂੰ ਬਾਜ਼ਾਰ 'ਚ ਲੁਧਿਆਣੇ, ਚੰਡੀਗੜ੍ਹ ਤੱਕ ਨਹੀਂ ਮਿਲਣੀਆਂ ਏਡੀਆਂ ਤਗੜੀਆਂ ਡਰੈਸਾਂ। ਆਹ ਵੀ ਚੈੱਕ ਕਰੋ ਜੀ ਡਿਜ਼ਾਈਨ, ਸਾਰਾ ਹੈਂਡ ਵਰਕ ਹੋਇਆ, ਨਾਲ ਦੇਖੋ ਕਿੰਨਾ ਸ਼ਾਨਦਾਰ ਆ ਨਾਲ ਮੋਤੀ ਜੜੇ ਪਏ ਆ। ਆਹ ਵੀ ਚੀਕ ਚੈੱਕ ਕਰੋ ਜੀ, ਚੋਲੀ ਦੇ ਉੱਤੇ ਕਿੰਨਾ ਹੈਂਡ ਵਰਕ ਹੋਇਆ, ਘੇਰੇ ਤੇ ਵਰਕ ਹੋਇਆ। ਇਹ ਡਿਜ਼ਾਈਨਿੰਗ ਸਾਡੇ ਤੋਂ ਵੱਖਰੀ ਮਿਲਣੀ ਆ।
ਇੱਧਰ ਆ ਜਾਓ ਤੁਸੀਂ, ਆ ਦੇਖੋ ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਅਸੀਂ ਜਿਹੜੇ ਨਾਟਕਾਂ ਦੇ ਵਿੱਚ, ਫਿਲਮਾਂ ਦੇ ਵਿੱਚ ਮਾਡਲਾਂ ਨੇ, ਐਕਟਰਾਂ ਨੇ ਸੂਟ ਪਾਏ ਹੁੰਦੇ ਆ, ਡਰੈਸਾਂ ਪਾਈਆਂ ਹੁੰਦੀਆਂ, ਪਲਾਜੋ ਪਾਏ ਹੁੰਦੇ ਆ, ਲੌਂਗ ਜੰਪ ਸੂਟ ਪਾਏ ਹੁੰਦੇ ਆ। ਦੇਖੋ ਐਦਾਂ ਦੇ ਡਿਜ਼ਾਈਨਰ ਯੂਨੀਕ ਪੀਸ ਵੀ ਤੁਹਾਨੂੰ ਅਸੀਂ ਦੇ ਦੇਣੇ ਆ। ਆ ਵੀ ਤੁਸੀਂ ਚੈੱਕ ਕਰ ਲਓ। ਹੁਣ ਦੇਖੋ ਡੰਮੀ ਦੇ ਇਦਾਂ ਹੀ ਪਾਇਆ ਹੁੰਦਾ ਸੂਟ, ਇਦਾਂ ਹੀ ਡਰੈਸ ਪਾਈ ਹੁੰਦੀ ਆ, ਡਿਜ਼ਾਈਨ ਇਦਾਂ ਹੀ ਕੀਤੇ ਹੁੰਦੇ, ਸਾਰਾ ਚੈੱਕ ਕਰਾ ਦਿਓ। ਇਹਦਾ ਰੇਟ ਪਤਾ ਕੀ ਲਿਖਿਆ ਹੁੰਦਾ? ਓਨਲੀ ਟਵੰਟੀ ਥਾਊਸੈਂਡ। ਇੱਥੇ ਵੀਹ ਹਜ਼ਾਰ ਨਹੀਂ ਲੈਣਾ, ਆ ਜਾਓ ਨੇੜੇ।
ਵੀਹ ਹਜ਼ਾਰ ਵਾਲਾ ਪੀਸ ਵੀ ਤੁਹਾਨੂੰ ਪੈਂਤੀ ਸੌ ਨੜਿਨਵੇਂ ਰੁਪਏ ਦਾ ਮਿਲ ਜਾਣਾ, ਵੀਹ ਵੀਹ ਹਜ਼ਾਰ ਵਾਲੇ ਪੀਸ ਆ ਵੀ ਤੁਸੀਂ ਚੈੱਕ ਕਰ ਲਓ। ਇਸ ਤੋਂ ਇਲਾਵਾ ਤੁਸੀਂ ਵੈਡਿੰਗ ਲਹਿੰਗੇ ਲੈਣੇ ਆ, ਦੇਖੋ ਵੈਡਿੰਗ ਲਹਿੰਗਿਆਂ ਦੇ ਵਿੱਚ ਬੜੀ ਕਲੈਕਸ਼ਨ ਆ। ਤੁਸੀਂ ਪਾਰਟੀ ਵੇਅਰ ਲਹਿੰਗੇ ਲੈਣੇ, ਉਹਦੇ ਵਿੱਚ ਬੜੀ ਕਲੈਕਸ਼ਨ ਆ। ਹੁਣ ਬਸ ਰੌਲਾ ਇਹ ਆ ਵੀ ਛੇਤੀ ਛੇਤੀ ਤੁਸੀਂ ਆ ਜਾਓ, ਤੁਹਾਡੀ ਵੇਟ ਕਰ ਰਹੇ ਆ, ਤੁਹਾਡਾ ਫਾਇਦਾ ਕਰਨਾ। ਆਉਣਾ ਤੁਸੀਂ Matushree Dastar ਅੰਕਲ ਓਮ ਦਾ ਸ਼ੋਰੂਮ ਬਾਘੇ ਪੁਰਾਣੇ ਆ, ਮੋਗਾ ਰੋਡ ਦੇ ਉੱਤੇ। ਨੰਬਰ ਸਕਰੀਨ ਤੇ ਆ, ਜੇ ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.